ਅੱਜ ਅਸੀਂ ਪਹੁੰਚੇ ਹਾਂ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਦੀ ਤੇ ਜਿੱਥੇ ਕਿ ਦੁਸਹਿਰੇ ਹਰ ਦੀ ਹਰ ਸਾਲ ਦੀ ਤਰ੍ਹਾਂ ਵਿਰਾਸਤੀ ਦੁਸਹਿਰੇ ਦੁਸਹਿਰੇ ਬਣਾਏ ਜਾਂਦੇ ਨੇ। ਤੇ ਆਓ ਅਸੀਂ ਗੱਲ ਕਰਦੇ ਹਾਂ, ਇੱਥੇ ਦੁਸਹਿਰੇ ਬਣਦੇ ਨੇ, ਵਿਨੋਦ ਕੁਮਾਰ ਜੀ Dussehra ਬਣਾਉਂਦੇ ਨੇ ਹਰ ਸਾਲ, ਵੱਖ-ਵੱਖ ਥਾਵਾਂ ਤੇ ਇੱਥੋਂ ਦੁਸਹਿਰੇ ਬਣ ਕੇ ਜਾਂਦੇ ਨੇ। ਆਓ ਚੱਲਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ।
ਆਪ ਜੀ ਦਾ ਨਾਮ ਕੀ ਹੈ?
ਵਿਨੋਦ ਕੁਮਾਰ ਬਨਵਾਰੀ ਲਾਲ।
ਤੇ ਆਪ ਜੀ ਸ਼ੁਰੂ ਤੋਂ ਕੰਮ ਕਰਦੇ, ਦਾਦੇ ਪੜਦਾਦੇ ਕਰਦੇ ਸੀ?
ਹਾਂ, ਨਹੀਂ ਸਰ, ਸਾਡਾ ਖਾਨਦਾਨੀ ਕੰਮ ਹੀ ਲਗਾ ਲਓ।
ਖਾਨਦਾਨੀ ਕੰਮ ਹੀ ਹੈ ਸ਼ੁਰੂ ਤੋਂ।
ਹਾਂਜੀ ਸਰ।
ਠੀਕ ਹੈ, ਖਾਨਦਾਨੀ ਕੰਮ ਹੈ। ਹੁਣ ਨਵਰਾਤਰੇ ਚੱਲ ਰਹੇ ਨੇ ਤੇ Dussehra ਸਾਲ ਬਾਅਦ ਆਉਂਦਾ ਵਾ, ਵੀ ਨੌਂ ਦਿਨ ਨਰਾਤੇ ਹੁੰਦੇ ਨੇ ਤੇ ਦਸਵਾਂ Dussehra.
ਹਾਂਜੀ। ਹਾਂਜੀ।
ਤੇ ਇਹ ਦਸ ਦਿਨ ਦੇ- ਦਸ ਦਿਨ ਦਾ ਕੰਮ ਹੈ ਵੱਧ ਤੋਂ ਵੱਧ ਮਹੀਨੇ ਦੇ ਵਿੱਚ ਜਿਹੜਾ ਤੁਹਾਡਾ ਸਾਰਾ ਕੰਮ ਚੱਲਦਾ। ਉਸ ਤੋਂ ਬਾਅਦ ਕੀ ਕਰਦੇ ਤੁਸੀਂ?
ਸਰ, ਮੇਰਾ ਆਪਣਾ ਟੇਲਰ ਦਾ ਕੰਮ ਹੈ।
ਅੱਗੋਂ ਪਿੱਛੋਂ ਤੁਸੀਂ ਟੇਲਰ ਦਾ ਕੰਮ ਕਰਦੇ ਜੇ?
ਹਾਂਜੀ, ਮੇਰੀ ਆਪਣੀ ਸ਼ਾਪ ਹੈ ਸਰ।
ਤੇ ਜਿਹੜਾ ਇਹ ਦੁਸਹਿਰੇ ਬਣਾਉਂਦੇ ਜੇ ਆ, ਰਾਵਣ ਵਗੈਰਾ, ਮੇਘਨਾਥ ਦੇ ਪੁਤਲੇ ਜਿਹੜੇ ਬਣਾਉਂਦੇ ਜੇ ਤੁਸੀਂ, ਤੇ ਜਿਹੜਾ ਇਹਦਾ ਮਟੀਰੀਅਲ ਕਿੱਥੋਂ ਕਿੱਥੋਂ ਆ ਰਿਹਾ ਵਾ?
ਹਾਂਜੀ। ਸਰ, ਮਟੀਰੀਅਲ ਤੇ ਸਭ ਇੱਥੋਂ ਹੀ ਮਿਲ ਜਾਂਦਾ, ਪਰ ਮੈਂ ਹੁਣ ਬਣ ਕੇ ਸਾਰਾ ਬਾਹਰੋਂ ਆਉਂਦਾ। ਉਹਨੇ ਜਿਹੜਾ ਬਾਂਸ ਆ ਰਿਹਾ ਵਾ, ਇਹ ਅਸਮ ਦਾ ਬਾਂਸ ਹੁੰਦਾ ਵਾ ਤੇ ਇਹ ਅਸਮ ਤੋਂ ਹੀ ਆਉਂਦਾ ਮਾਲ ਸਾਰਾ।
ਹਾਂਜੀ। ਤੇ ਅਸਾਮ ਤੋਂ ਆਉਂਦੇ ਆਉਂਦੇ ਇੱਥੇ ਫਿਰ ਇੱਕ ਪੀਸ ਕਿੰਨੇ ਕੁ ਦਾ ਪੈ ਜਾਂਦਾ ਲਾਗਤ ਤੁਹਾਡੀ?
ਸਰ, ਇਹ ਸਾਨੂੰ ਜਿਹੜਾ ਵਾ ਤਿੰਨ ਸੌ ਤੋਂ ਚਾਲੂ ਹੋ ਜਾਂਦਾ ਵਾ।
ਇੱਕ ਪੀਸ?
ਹਾਂਜੀ।
ਤੇ ਇਸ ਤਰ੍ਹਾਂ ਜਿਹੜਾ ਵਾ ਤੁਹਾਡੇ ਖਰਚੇ ਪੂਰੇ ਕਰ ਦਿੰਦੇ ਆ ਪਿੱਛੋਂ ਜਿਹੜੇ ਜਿਹੜਾ ਗਾਹਕ ਹੈਗਾ ਵਾ?
ਅੱਜ ਕੱਲ ਖੂਨ ਪੀਣ ਵਾਲਾ ਹੀ ਕੰਮ ਹੈਗਾ ਵਾ ਕਿ ਇਹ ਸਾਨੂੰ ਵੀ ਇੱਕ ਸਾ- ਖਾਨੀ- ਖਾਨਦਾਨੀ ਕੰਮ ਹੈ, ਅਸੀਂ ਵੀ ਨਹੀਂ ਚਾ- ਚਾਹੁੰਦੇ ਕਿ ਛੁੱਟੇ ਕੰਮ। ਤੇ ਤੋ ਇਸ ਤਰ੍ਹਾਂ ਸਾਨੂੰ ਵੀ ਲਗਨ ਹੁੰਦੀ ਹੈ, ਕੰਮ ਕਰਨਾ ਕਰਨਾ ਪੈਂਦਾ ਵਾ।
ਠੀਕ ਹੈ ਜੀ। ਤੇ ਗਾੜੀ ਜੇ ਤੁਸੀਂ ਗਾੜੀ ਆਪਣੇ ਰੱਖੇ ਨੇ, ਕਾਰੀਗਰ ਰੱਖੇ ਨੇ, ਉਹ ਵੀ ਤੁਹਾਡੇ ਪੁਰਾਣੇ ਹੀ ਹੈਗੇ ਨੇ?
ਹਾਂ- ਹਾਂਜੀ ਹਾਂਜੀ, ਪੁਰਾਣੇ ਹੀ ਹੈਗੇ ਨੇ ਜਿਹੜੇ।
ਤੇ ਉਹਨਾਂ ਨੂੰ ਕੀ ਅੱਜ ਕੱਲ ਆਪਣਾ ਕੱਢ ਕੇ, ਨਫਾ ਕੱਢ ਕੇ ਤੇ ਕੀ ਦਿਹਾੜੀ ਦਿੱਤੀ ਜਾਂਦੀ ਹੈ ਅੱਜ ਕੱਲ੍ਹ ਤੁਹਾਨੂੰ?
ਸਰ, ਦਿਹਾੜੀ ਆਪਣੇ ਉਹਨਾਂ ਨੂੰ ਮਹੀਨਾ ਹੀ ਬੰਨ ਲਈਦਾ ਜਿੰਨਾ ਦੇਣਾ ਹੈ।
ਵੀ ਸਕਾਈ ਹੈ, ਠੇਕੇ ਦੇ ਹਿਸਾਬ ਨਾਲ ਚੱਲਦਾ ਕੰਮ।
ਹਾਂ, ਠੇਕਾ ਹੀ ਹੈਗਾ ਵਾ। ਹਾਂਜੀ ਹਾਂਜੀ, ਜੇ ਕੰਮ ਕੰਮ ਦੀ ਕੰਮ ਦੇ ਹਿਸਾਬ ਨਾਲ ਕੰਮ ਘੱਟ ਹੋਇਆ ਤਾਂ ਫਿਰ ਉਸ ਹਿਸਾਬ ਨਾਲ ਕੰਮ ਵੱਧ ਹੋਇਆ ਤਾਂ ਬੰਦੇ।
ਠੀਕ ਹੈ। ਤੇ ਕਿੰਨੇ ਫੁੱਟ ਤੱਕ ਬਣਦਾ Dussehra ਤੁਹਾਡੇ ਕੋਲ?
ਸਰ, ਮੇਰੇ ਕੋਲ ਸੌ ਫੁੱਟ ਤੋਂ ਪਲੱਸ ਆਰਡਰ ਹੈਗਾ ਵਾ।
ਸੌ। ਤੇ ਉਹ ਕਿ- ਕਿੱਥੇ ਕਿੱਥੇ ਤੇ ਜਾ ਰਹੇ ਨੇ? ਕਿਹੜੇ ਕਿਹੜੇ ਸ਼ਹਿਰ?
ਸਰ, ਮੇਰੇ ਸ਼ਹਿਰ ਮੇਰਾ ਨਾਮ ਹੈ ਅੰਮ੍ਰਿਤਸਰ ਤੋਂ ਜੰਡਿਆਲਾ, ਤਰਨਤਾਰਨ, ਢਿਲਵਾਂ, ਕਾਦੀਆਂ, ਇਹ ਸਭ ਆਰਡਰ ਆਪਣੇ ਕੋਲ ਹੀ ਹੈਗੇ ਨੇ।
ਹਾਂਜੀ। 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 ਤੁਹਾਡੇ ਕੋਲ ਹੀ ਹੁੰਦੇ। ਸਭ ਤੋਂ ਵੱਡਾ ਕੌਣ ਬਣਾ ਕੇ ਖੜਦਾ ਤੁਹਾਡੇ ਕੋਲੋਂ?
ਸਭ ਤੋਂ ਵੱਡਾ ਜਿਹੜਾ ਵਾ ਦੁਰਗਿਆਣਾ ਮੰਦਿਰ ਵੱਲੋਂ ਸਾਨੂੰ ਆਇਆ ਭੈਣ ਜੀ ਲక్ష్ਮੀਕਾਂਤ ਚਾਵਲਾ, ਡਾਕਟਰ ਕੇਸ਼ ਜੀ, ਅਰੁਣ ਖੰਨਾ ਜੀ ਵੱਲੋਂ ਸਹਿਯੋਗ ਮਿਲਿਆ ਹੈ ਸਾਨੂੰ।
ਠੀਕ ਹੈ ਜੀ। ਤੇ ਇਹਦੇ ਚ ਕੁਝ ਖਾਸ ਜਿਹੜਾ ਚੀਜ਼ਾਂ ਵਾ, ਕਿਵੇਂ ਕੋਈ ਇਹਦੇ ਚ ਬੰਨਣ ਦੇ ਵਾਸਤੇ ਕਿਹੜੀ ਕਿਹੜੀ?
ਰੱਸੀ ਸਰ, ਜਿਹੜੀ ਤਕਨੀਕ ਨਵੀਂ ਆਉਂਦੀਆਂ ਰਹਿੰਦੀਆਂ ਵਾ, ਵੈਸੇ ਤੇ ਜ਼ਿਆਦਾ ਸੇਬਾ ਇਸਤੇਮਾਲ ਹੁੰਦਾ ਇਹਦੇ 'ਚ।
ਹਾਂਜੀ, ਸੇਬਾ ਇਸਤੇਮਾਲ ਹੁੰਦਾ ਹੈ।
ਹਾਂਜੀ।
ਤੇ ਕਾਗਜ਼ ਵਗੈਰਾ ਜਿਹੜਾ ਵਾ ਕਿੰਨਾ ਸਾਰਾ ਲਾ ਕੇ ਕਿੰਨਾ ਕੁ ਖਰਚਾ ਪੈ ਜਾਂਦਾ ਆ ਇੱਕ ਦੁਸਹਿਰੇ ਦਾ?
ਸਰ,
ਜਿੱਦਾਂ ਮੰਨ ਲਓ ਸੌ ਫੁੱਟ Dussehra ਬਣਿਆ ਵਾ।
ਇਹ ਸਰ ਮੇਰਾ ਕੋਈ ਕਨਮ ਢਾਈ ਕੁ ਲੱਖ ਦਾ ਠੇਕਾ ਹੈਗਾ, ਇੱਕ ਸੌ ਪਲੱਸ ਪੱਚੀ ਫੁੱਟ ਲੱਗੇਗਾ।
ਹੁਣ ਤੁਸੀਂ ਗੱਲ ਕੀਤੀ ਸੀ ਜੰਡਿਆਲਾ ਗੁਰੂ ਦੀ ਤੇ ਦੁਰਗਿਆਣੇ ਮੰਦਿਰ ਦੀ, ਵੀ ਇੱਥੇ ਵੱਡਾ ਇੱਥੇ ਹੁੰਦਾ ਦੁਰਗਿਆਣੇ ਮੰਦਿਰ, ਉਸ ਤੋਂ ਵੱਡਾ ਜੰਡਿਆਲਾ ਗੁਰੂ ਹੁੰਦਾ ਵਾ।
ਹਾਂਜੀ ਹਾਂਜੀ, ਉਸ ਤੋਂ ਬਾਅਦ ਜੰਡਿਆਲੇ ਦਾ।
ਤੇ ਇਹ ਜੰਡਿਆਲੇ ਵਾਲਾ ਜਿਹੜਾ ਵਾ ਪਚੱਤਰ ਫੁੱਟ Dussehra ਤੁਸੀਂ ਦੱਸ ਰਹੇ ਜੇ, ਤੇ ਪਚੱਤਰ ਫੁੱਟ ਤੇ ਕਿੰਨੀ ਲਾਗਤ ਆ ਜਾਂਦੀ ਤੁਹਾਡੀ ਆਪਣੀ ਲਾਗਤ?
ਹਾਂਜੀ ਹਾਂਜੀ, ਪਚੱਤਰ। ਆਪਣੇ ਲਾਗਾ ਸਰ ਇਹਦੇ ਵਿੱਚ ਆ ਜਾ ਕੇ ਸਾਨੂੰ ਦਸ ਪੰਦਰਾਂ ਹਜ਼ਾਰ ਰੁਪਇਆ ਮਿਲ ਬਚਣਾ ਸਾਡਾ।
ਦਸ ਪੰਦਰਾਂ ਹਜ਼ਾਰ ਬਚਣਾ ਤੇ ਉਸ ਚੋਂ ਹੀ ਕਾਰੀਗਰਾਂ ਨੂੰ ਦੇਣਾ।
ਹਾਂਜੀ।
ਤੇ ਹੋਰ ਤੁਸੀਂ ਕੁਝ ਕਹਿਣਾ ਚਾਹੋਗੇ?
ਪਰ ਇਹੀ ਕਹਿੰਦੇ ਜੀ, ਸਾਡੀ ਵੀ ਥੋੜੀ ਮਜਬੂਰੀ ਸਮਝਾ, ਸਾਡੀ ਲੇਬਰ ਵੀ ਕਹਿ ਦੇ ਨਾ ਇਹਨਾਂ ਦੇ ਕੋਲ ਪੈਸੇ ਇੰਨੇ ਹੈਗੇ।
ਅੰਮ੍ਰਿਤਸਰ ਤੋਂ ਲੁਧਿਆਣੇ ਬੜਾ ਮਾਲ ਬਣ ਕੇ ਜਾ ਰਿਹਾ।
ਇੱਥੋਂ ਛੋਟੇ ਦੁਸਹਿਰੇ ਬਣ ਕੇ ਜਾਂਦੇ?
ਛੋਟੇ ਸਾਰੇ ਲ- ਲੁਧਿਆਣੇ ਬਹੁਤ ਜ਼ਿਆਦੇ ਆ।
ਠੀਕ ਹੈ। ਉਹ ਕੌਣ ਬਣਾਉਂਦਾ? ਤੁਹਾਡੇ ਪਰਿਵਾਰ ਹੀ ਬਣਾਉਂਦੇ ਕਿ ਹੋਰ ਵੀ?
ਸਾਡੇ ਸਹਿਯੋਗ ਹੀ ਆਈ ਆਹੀ ਲੋਕ ਸਾਡੇ ਘਰੋਂ ਹੀ ਬਣ ਕੇ ਜਾਂਦੇ ਆ।
ਕਿੰਨੇ ਕੁ ਪਰਿਵਾਰ ਹੈਗੇ ਨੇ ਵੈਸੇ?
ਸਰ, ਹੁਣ ਤੇ ਸਾਰੀ ਗਲੀ ਦੇ Dussehra ਬਣਾਉਂਦੀ ਸਾਡੇ।
ਠੀਕ ਹੈ ਜੀ, ਧੰਨਵਾਦ ਜੀ।
ਪੱਚੀ ਤੀਹ ਪਰਿਵਾਰ ਹੈਗੇ ਨੇ ਜਿਹੜੇ।